ਕਿੰਨੀਆਂ ਕਿਸ਼ਤੀਆਂ ਡੀਸੀ ਸਾਹਿਬ ਟੋਟਲ? 15?
ਸੱਤ ਕਿਸ਼ਤੀਆਂ ਆਪਰੇਸ਼ਨਲ ਨੇ।
ਕਿੰਨੀ?
ਸੱਤ।
7।
ਕੋਈ ਕਮੀ ਹੈ ਨਹੀਂ।
ਆਪਾਂ ਬਾਈਟ ਫੋਨ ਕਰਦੀ ਜੀ।
ਬਾਅਦ ਚ ਕਰ ਲੈਂਦੇ, ਪਰ ਜਿਹੜਾ ਕੱਢ ਲਈਏ ਨਾ, ਪਤਾ ਲੱਗ ਜਾਊ।
ਨਹੀਂ ਸਰ।
Thank you ਜੀ, ਧੰਨਵਾਦ।
ਸਰ, ਕਰ ਰਹੇ ਸਰ।
ਕਿੰਨੇ ਕਿੰਨੇ ਕੁ ਬੰਦੇ ਆਂਦੇ ਕੱਢ ਕੇ?
ਸਰ, ਅਸੀਂ ਤਾਂ ਘੱਟ ਤੋਂ ਘੱਟ 115 ਜਾਂ 116 ਬੰਦੇ ਲੈ ਕੇ ਆਏ ਨੇ। ਤੇ ਕੱਲ ਮੈਡੀਕਲ ਐਮਰਜੈਂਸੀ ਸੀਗੀ, ਸਵੇਰੇ ਡੀਸੀ ਸਾਹਿਬ ਸਰ ਨੇ ਟੀਮ ਲਾਈ ਸੀ, ਹਸਪੀਟਲ ਐਂਬੂਲੈਂਸ ਨਾਲ ਹੀ ਸੀਗਾ ਆਪਣੇ ਨਾਲ ਨਾਲ ਹੀ ਸਰ ਵੀ ਨਾਲ ਹੀ ਸੀਗੇ।
ਠੀਕ ਹੈ। ਠੀਕ। ਅੱਛਾ। ਤੇ ਅੱਜ ਪਾਣੀ ਕਿੰਨਾ ਘਟਿਆ?
ਸਰ, ਪਾਣੀ 6 ਇੰਚ ਘਟਿਆ ਅੱਜ।
6 ਇੰਚ?
6 ਇੰਚ, ਜ਼ਿਆਦਾ ਨਹੀਂ ਸੀ।
ਜ਼ਿਆਦਾ ਨਹੀਂ ਘਟਿਆ?
ਆ ਝੋਨਾ ਚਾਨਾ ਦਿਸਦਾ ਨਹੀਂ ਸੀ।
ਨਹੀਂ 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 ਸਰ, ਇੰਨਾ ਹੀ ਘਟਿਆ ਜੀ।
ਨਹੀਂ ਨਹੀਂ ਸਰ, ਇੰਨੇ ਨਹੀਂ ਸਰ, ਉਹ ਨਹੀਂ ਸਰ, ਪਾਣੀ ਦੀ ਬਬਲਿੰਗ ਚ ਤੁਹਾਨੂੰ ਲੱਗ ਰਿਹਾ ਜ਼ਿਆਦਾ।
ਨਹੀਂ ਚਲੋ, ਇਹਨਾਂ ਦੀ ਅਸੈਸਮੈਂਟ ਇੱਕ ਵੱਖਰੀ ਹੈ।
ਉਧਰ ਇੰਜਣ ਉਹਦੇ ਹਿਸਾਬ ਨਾਲ ਵੇਖਿਆ, ਘੱਟ ਤੋਂ ਘੱਟ 6 ਜਾਂ 7 ਇੰਚ ਦਾ ਪਾਣੀ ਥੱਲੇ ਡਾਊਨ ਹੋਇਆ ਅੱਜ।
ਹਾਂ,
ਠੀਕ ਹੈ।
ਚਲੋ ਇਹ ਵੀ ਵਧੀਆ ਗੱਲ ਹੈ ਕਿ ਘਟਿਆ।
ਨਹੀਂ ਚਲੋ, ਘਟਣਾ ਸ਼ੁਰੂ ਹੋ ਜਾਵੇ ਚੰਗੀ ਗੱਲ ਹੈ, ਪਰ ਉੱਪਰ ਬਰਸਾਤ ਹਜੇ।
ਆ ਜਾਓ ਤੁਸੀਂ।
ਚਲੋ ਆਓ, ਆਓ ਚਲੀਏ ਫਿਰ।
ਆਓ ਸਰ, ਇੱਕ ਮਿੰਟ, ਹੱਥ ਫੜ ਲਓ।
ਆਓ।
ਖਿੱਚ, ਇੱਕ ਮਿੰਟ ਬਾਬੇ ਨੂੰ ਖਿੱਚ ਕੇ ਰੱਖਿਓ ਪੂਰਾ। ਆਓ ਸਰ, ਕੋਈ ਨਾ।
ਚਲੋ। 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 ਜਿੱਥੇ ਕੁ ਸਹੀ ਜਿਹਾ ਬੈਲੈਂਸ ਬਣੇ ਉੱਥੇ। ਇੱਥੇ ਬਹਿ ਜਾਓ ਇੱਥੇ।
ਡੁੱਬਣ ਵਾਲਾ ਤਾਂ ਇੱਥੋਂ ਤਾਂ ਇੰਨੇ ਤੱਕ।
ਇੰਨਾ ਕੀ ਪਾਣੀ ਜ਼ਿਆਦਾ ਨਹੀਂ ਹੈ।
ਨਹੀਂ ਨਹੀਂ, ਜ਼ਿਆਦਾ।
ਹਰਕਿਰਤ ਬੋਲ।
ਬਹਿ ਜਾਓ, ਬਹਿ ਜਾਓ, ਬਹਿਣਾ ਹੁੰਦਾ ਨਾ।
ਸਰ ਬੈਠੋ, ਆ ਆ ਜੈਕਟ ਤੁਸੀਂ ਪਾਓ ਸਰ, ਇਹ ਤੁਹਾਡੇ ਲਈ ਸਰ।
ਸਰ ਕਹਿੰਦੇ ਰਹਿਣ ਦਿਓ ਜੀ।
ਉਹ ਪਤਾ ਹੀ ਹੈ ਸਰ।
ਡੀਸਾ ਨੂੰ ਬੁਲਾ ਲਓ।
ਸਰ।
ਹਾਂ ਸਰ, ਇੱਕ ਉਧਰੋਂ ਜਾ ਹੱਥ ਦੇ ਯਾਰ ਆ ਕਈ
ਸਰ, ਇੱਕ ਉਹ ਵਾਲੀ ਦੇ ਯਾਰ, ਆ ਵਾਲੀ ਦੇ, ਆ ਆ ਜੈਕਟ ਦੇ, ਆ ਜੈਕਟ ਦੇ।
ਆ ਦੋ ਫੜਾਇਓ ਆ ਮੁੰਡੇ ਇੱਧਰ ਤੇ ਇੱਕ ਹੋਰ ਦੇ ਦਿਓ ਇੱਧਰ। ਨਹੀਂ ਨਹੀਂ, ਕੋਈ ਨਹੀਂ।
ਸਰ,
ਥੋੜਾ ਅੱਗੇ ਨੂੰ ਹੋ ਜਾ।
ਹਾਂਜੀ ਹਾਂਜੀ, ਕੋਈ
ਸਰ, ਥੋੜਾ ਸਾ ਅੱਗੇ ਸਰ।
ਆ ਜਾਓ ਅੱਗੇ, ਡੀ ਸਾਹਿਬ ਇੱਥੇ ਆ ਜਾਓ।
ਬਸ ਬਸ ਸਰ, ਪਲੀਜ਼।
ਬਸ ਜੀ ਬਸ, ਮੰਗੇ ਰਹਿਣ ਦੋ।
आज ना वो सर थोड़ी सी ना पानी कम है ना सर थोड़ा।
ਨਹੀਂ ਨਹੀਂ। ਨਹੀਂ ਨਹੀਂ, ਕੋਈ ਨਹੀਂ।
हरकिरत।
ਨਹੀਂ ਨਹੀਂ, ਛੱਡ ਦੇ ਉੱਥੇ, ਸੁੱਟ ਦੇ ਰਸਾ ਵਿੱਚ।
ਪਿੱਛੋਂ ਹੁਣ ਕੀ ਪੋਜੀਸ਼ਨ ਹੈ? ਛੱਡਿਆ
ਸਲੀਮ।
ਵਧੂਗਾ ਕਿੰਨਾ?
ਅੱਗੇ ਚਲੋ।
1.5 ਫੁੱਟ।
ਦੋਨਾਂ ਨੂੰ
ਚਲੋ ਜੀ।
ਚਲੋ ਚਲੋ ਚਲੋ।
ਦੋਨੋਂ।
हाँ हाँ, तो ऊपर कर लिया।
ਬਾਕੀ ਪਿੱਛੇ ਪਿੱਛੇ ਹੋ ਜਾਓ ਯਾਰ, ਕੋਈ ਐਵੇਂ ਨਾ ਕੋਈ।
ਇਹਨਾਂ ਨੇ ਰੈਸਕਿਊ ਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਮਾਨਯੋਗ ਮੰਤਰੀ ਸਾਹਿਬ ਨੇ।
ਸ਼੍ਰੀ ਅਕਾਲ ਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਖਾਣ ਪੀਣ ਦੀ ਸਮਾਨ ਸਮੂਨ ਦੀ ਕੋਈ ਲੋੜ ਕਿਸੇ ਤਰ੍ਹਾਂ ਦੀ ਕੋਈ ਦੱਸੋ ਸਾਡੇ ਲਈ।
ਸਮਾਨ ਦੀ ਤਾਂ ਲੋੜ ਕੀ ਆ, ਸਮਾਨ ਦੀ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਆ, ਸਾਰਿਆਂ ਦੇ ਨਾਲ ਹੀ ਆ।
ਨਹੀਂ, ਅਸੀਂ ਲੱਗੇ ਹੋਏ ਨਾਲ ਸਾਰੇ, ਅਸੀਂ ਵੀ ਸਰਕਾਰ ਦੇਖੋ
ਹਾਂਜੀ, ਸਾਰਿਆਂ ਦੇ ਪਾਣੀ ਦੇ ਨਾਲ ਹੀ ਅਸੀਂ ਤਾਂ ਹਰ ਸਾਲ ਮਰ ਜਾਈਦਾ ਤੇ ਕੋਈ ਇੱਕ ਵਾਰੀ ਆ, ਕਿਸੇ ਦੇ
ਨਹੀਂ ਅਸੀਂ ਦੇਖੋ
ਇਹ ਵੀ ਇੱਕ ਵਾਰ ਦੇ ਦਿਓ।
ਆਉਂਦਾ, ਕਿਸੇ ਦੇ ਦੋ ਵਾਰੀ ਆਉਂਦਾ।
ਹਾਂਜੀ, ਹਾਂ ਆਹ ਰੱਖ ਲਓ ਭੈਣ ਜੀ। ਲੈ ਬੇਟਾ, ਲੈ ਪੁੱਤ। ਕੋਈ ਨਹੀਂ, ਅਸੀਂ ਨਾਲ ਹੈ, ਹਰ ਜਿਹੜੀ ਸਹੂਲਤ ਵਾਸਤੇ ਤਿਆਰ ਹੈ। ਚਾਰ
ਸਾਡੇ ਤਾਂ ਦਰਿਆ ਦਾ ਹੀ ਹੱਲ ਕੀਤਾ ਜਾਵੇ ਕੋਈ ਤੇ ਇਹ ਤਾਂ ਚੰਗਾ ਹੀ ਆ ਜੇ ਸਾਡੇ ਦਰਿਆ ਦਾ ਹੱਲ ਹੋ ਜੇ ਕੋਈ ਕਿਸੇ ਪਾਸੇ।
ਨਹੀਂ ਲੱਗੇ ਹੋਏ ਜੀ, ਕਰਾਵਾਂਗੇ। ਨਹੀਂ ਕਰਵਾ ਰਹੇ ਜੀ। ਪਹਿਲਾਂ ਫਿਲਹਾਲ ਹੁਣ ਜਿਹੜੀ ਇਹ ਔਖੀ ਘੜੀ ਹੈ, ਇਹਨੂੰ ਇਹਦਾ ਹੱਲ ਕਰੀਏ।
ਔਖੀ ਕੀ, ਬੱਚੇ ਸਕੂਲ ਤੋਂ ਬੈਠੇ ਆ, ਕੱਲ੍ਹ ਦੇ ਬੱਚੇ ਭੇਜੀ ਦੇ ਸਕੂਲ, ਉਹ ਵੀ ਹੁਣ ਦੂਜਾ ਮੈਡਮਾਂ ਫੋਨ ਲਾਉਂਦੀਆਂ ਤੇ ਨਿਆਣੇ ਉਹ ਦੂਜਾ ਵਾਂਢੇ ਜਵਾਕ ਨਾਨਕੇ ਵਾਂਢੇ ਕਿਤੇ ਉਹ ਨਹੀਂ ਜਾਂਦੇ ਉਹਦੇ, ਜਿੱਥੇ ਸਾਡਾ ਮਾਂ ਪਿਓ ਰੁੜ ਜੂ ਤੇ ਉੱਥੇ ਅਸੀਂ ਆ ਬੈਠੇ ਆ।
ਠੀਕ ਹੈ ਜੀ। ਨਹੀਂ ਰੁੜ੍ਹਨ ਦਿੰਦੇ ਕਿਸੇ ਨੂੰ।
ਰੁੜਦੇ ਹੀ ਪਏ ਆ ਇੰਨਾ ਇੰਨਾ ਤਾਂ ਘਰਾਂ 'ਚ ਐਤਕੀ 2023 ਚ ਪਾਣੀ ਆ ਸਾਡੇ ਘਰਾਂ 'ਚ ਵੜ ਗਿਆ ਸੀ ਉਦੋਂ।
ਹਾਂਜੀ ਹਾਂਜੀ, ਦੇਖੋ ਹਾਂਜੀ
ਆਹ ਸਾਰੇ ਬਰਾਂਡੇ ਬਰੂੰਡੇ ਉਦੋਂ ਦੇ ਡਿੱਗੇ ਸਭ ਸਾਡੇ, ਕਿਤੇ ਉਦੋਂ ਦਾ ਕਿਤੇ ਕਿਸੇ ਨੇ ਹੁਣ ਕਿਸੇ ਬਾਤ ਹੀ ਨਹੀਂ ਪੁੱਛੀ ਤੇ
ਠੀਕ ਹੈ। ਦੇਖੋ ਮੇਰੇ ਕੋਲ ਮਹਿਕਮਾ ਗੋਦਾਵਰੀ ਵਾਸਤੇ ਕਹਿ ਦਿੱਤਾ, ਸਾਰਾ ਜਿੰਨਾ ਨੁਕਸਾਨ ਹੋਇਆ ਤੁਹਾਡਾ ਦੇਵਾਂਗੇ, ਜਿੰਨਾ ਵੀ ਨੁਕਸਾਨ ਹੋ ਰਿਹਾ।
ਸਾਡੇ ਤਾਂ ਬੰਨ ਦਾ ਹੀ ਕੋਈ ਹੱਲ ਲੱਭ, ਦਰਿਆ ਦਾ ਹੀ ਕੋਈ ਹੱਲ ਹੋ ਜਾਵੇ ਚੰਗਾ, ਜੇ ਤਾਂ ਬੰਨ ਕੋਈ ਪੱਥਰ ਪੁੱਥਰ ਲੱਗ ਜੇ ਚਾਹੇ ਕੋਈ।
ਡੰਗਰਾ ਕਰਵਾਉਂਦੇ ਆ ਜੀ, ਇੱਕ ਵਾਰ ਪਾਣੀ ਘਟਦਾ।
ਤੇ ਹੁਣ ਬੱਚੇ ਵੀ ਅੰਤ ਨੂੰ ਚਲੋ ਚਾਰ ਪੰਜ ਗੁੱਡੀਆਂ ਵਾ, ਗਾਂਹ ਇਹ ਕਿਸੇ ਦਾ ਵੀ ਲਾਉਣੀਆਂ ਵਾ, ਬੱਚਾ ਛੋਟਾ ਵਾ।
ਠੀਕ ਹੈ। ਹਾਂਜੀ ਹਾਂਜੀ।
ਤੇ ਘਰ ਉਹ ਨਹੀਂ ਪੈਂਦਾ, ਘਰ ਦੂਜਾ ਡਿੱਗ ਪਿਆ, ਜਿਹੜਾ ਮਾੜਾ ਮੋੜ ਪਾਇਆ ਸੀ ਉਹ ਵੀ ਡਿੱਗ ਪਿਆ, ਜਿਹੜੀਆਂ ਕੋਠੀਆਂ ਦੀਆਂ ਉਹ ਵੀ ਤੇੜਾ ਤੂੜਾ ਪਾੜ ਗਈਆਂ।
ਨਹੀਂ, ਜੇ ਪਾਣੀ ਵਾਧਾ ਹੋਇਆ ਨਾ, ਤੁਹਾਨੂੰ ਬੇਨਤੀ ਹੈ ਫਿਰ ਥੋੜ੍ਹੇ ਥੋੜ੍ਹੇ ਦਿਨ ਤੋਂ ਬਾਹਰ ਆ ਜਿਓ। ਪ੍ਰਸ਼ਾਸਨ ਨੇ ਬੰਦੋਬਸਤ ਕੀਤਾ, ਅਸੀਂ ਸਾਰਾ ਕੀਤਾ ਹੋਇਆ।
ਬਾਹਰ ਤਾਂ ਅਸੀਂ ਜਾਂਦੇ ਰਵਾਂਗੇ ਤੇ ਇੱਥੇ ਹੀ ਭਾਵੇਂ ਰੁੜ ਜਾਈਏ, ਹੁਣ ਖਸਮਾਂ ਖਾ ਜਾਣਾ ਕਿੱਥੇ ਅਸੀਂ, ਜਾਈਏ ਕਿੱਥੇ ਅਸੀਂ ਬਾਹਰ, ਘਰੋਂ ਨਹੀਂ ਨਿਕਲਣਾ ਇੱਥੋਂ।
ਨਹੀਂ ਨਹੀਂ ਨਹੀਂ, ਰੁੜਨ ਅਸੀਂ ਵੀ ਨਹੀਂ ਦਿੰਦੇ। ਹਾਂਜੀ। ਨਹੀਂ ਨਹੀਂ,
ਸਾਰੇ ਬੈਠੇ ਆ ਲੋਕ,
ਤਕਰੀਬਨ ਸਾਰੇ ਘਰਾਂ 'ਚ ਹੀ ਪਾਣੀ ਆਇਆ ਹੋਇਆ ਨਾਲ ਨਾਲ।
ਸਾਰੇ ਘਰਾਂ 'ਚ ਹੀ ਆਈ ਜਾਂਦਾ, ਮਾਲ ਡੰਗਰ ਆ, ਜੀ ਆ ਜਾਣ ਤੇ ਜਾਣਾ ਕਿੱਥੇ ਆ? ਜੇ ਅਸੀਂ ਚਲੇ ਗਏ 106 ਘਰ ਦੇ ਵਿੱਚ ਕਿਹੜੀ ਕਿਹੜੀ ਸ਼ੈ ਚੁੱਕ ਕੇ ਖੜਾਂਗੇ ਅਸੀਂ?
ਨਹੀਂ, ਚਾਰੇ ਦਾ ਤਾਂ ਬੰਦੋਬਸਤ, ਚਾਰਾ ਭੇਜ ਰਹੇ ਨਾ, ਚਾਰਾ ਆ ਰਿਹਾ।
ਚਾਹੀਆਂ ਤੇ ਕਿਤੇ ਵਾਂਢੇ ਬਹਿ ਗਈ ਚੱਲ ਜਗੇ ਤੇ ਕਿਤੇ ਲੀੜਾ ਲੱਤਾ।
ਨਹੀਂ, ਦੇਖੋ ਹਲਕਾ ਇੰਚਾਰਜ ਸਾਹਿਬ ਪਹਿਲੇ ਦਿਨ ਤੇ ਨਾਲ ਹਰ ਰੋਜ਼ ਇੱਥੇ ਰਹਿ ਰਹੇ ਆ, ਪੂਰਾ ਟਾਈਮ ਲਾ ਰਹੇ ਆ, ਪੂਰੀਆਂ ਪ੍ਰਸ਼ਾਸਨ ਦੇ ਨਾਲ ਹੈ, ਡੀਸੀ ਸਾਹਿਬ ਹੈ, ਐਸਐਸਪੀ ਸਾਹਿਬ ਹੈ, ਸਾਰੇ ਹੀ ਏਡੀਸੀ, ਹਰ ਪ੍ਰਸ਼ਾਸਨ ਦਾ ਹਰ ਮੁਲਾਜ਼ਮ ਇੱਥੇ ਲੱਗਾ ਹੋਇਆ ਤੁਹਾਡੀ ਸੇਵਾ।
ਨਹੀਂ ਜੀ, ਹਰ ਡਾਕਟਰ ਭੇਜ ਰਹੇ ਸਾਰਾ, ਕਲੋਜ਼ਿੰਗ, ਰਾਸ਼ਨ, ਚਾਰਾ, ਸਭ ਕੁਝ ਆ ਰਿਹਾ।
ਡਾਕਟਰਾਂ ਦੀ ਟੀਮ ਲੱਗੀ ਹੋਈ ਹੈ, ਹਰ ਰਾਸ਼ਨ, ਚਾਰਾ, ਹਰ ਚੀਜ਼ ਦੀ ਦੇਖੋ ਸਰਕਾਰ ਤੁਹਾਡੇ ਨਾਲ ਹੈ। ਇਹੋ ਜਿਹੇ ਟਾਈਮ 'ਤੇ ਜੇ ਅਸੀਂ ਕਹੀਏ ਵੀ ਨਹੀਂ ਅਸੀਂ
ਸਰਕਾਰ 2023 ਤੇ ਤਾਂ ਕਿਸੇ ਨੇ ਬਾਂਹ ਨਹੀਂ ਚੁਕਾਈ ਫੜੀ ਸਾਡੀ, ਕੋਈ ਨਹੀਂ ਆਇਆ।
2023 ਚ ਵੀ ਆਏ ਭੈਣ ਜੀ, ਸਮਾਨ ਸਮੂਨ ਸਾਰਾ ਪਹੁੰਚਿਆ।
ਸਾਡੇ ਇੱਧਰ ਘਰ ਸਮਾਨ ਸਮੂਨ ਆਉਂਦਾ ਰਿਹਾ, ਸਮਾਨ ਸਮੂਨ ਨੂੰ ਭਾਜੀ ਕੀ ਕਰਨਾ ਵਾ। ਹੁਣ ਆਹ 20 ਕਿੰਨੇ ਕਿੰਨੇ ਦੀ ਫਸਲ ਲੋਕਾਂ ਦੀ ਰੁੜ ਗਈ ਹੁਣ ਕਿਤੇ। ਹੁਣ ਇੱਕ ਜੇ
ਨਹੀਂ, ਸਾਰੀ ਸਾਰੀ ਗਦਾਵਰੀ ਲਈ ਕਹਿ ਦਿੱਤਾ ਜੀ, ਮੁਆਵਜ਼ਾ ਮਿਲੂਗਾ।
ਉਹ ਹੁਣ ਮੁਆਵਜ਼ਾ ਮਿਲੂਗਾ, ਮੁਆਵਜ਼ਾ ਮਿਲੂ।
ਮੈਂ ਡੀਸਾ ਨੂੰ ਗਦਾਵਰੀ ਦੀ ਕਹਿ ਦਿੱਤਾ, ਸਪੈਸ਼ਲ ਗਦਾਵਰੀ ਤੁਹਾਡੀ ਕਪੂਰਥਲਾ ਡਿਸਟ੍ਰਿਕਟ ਦੀ ਕਰਾ ਦਿੱਤੀ ਹੈ। ਸੁਲਤਾਨਪੁਰ ਲੋਧੀ ਸਾਰਾ ਜਿੰਨੇ ਜਿੰਨੇ ਜਿਹੜੇ ਜਿਹੜੇ ਪਿੰਡ ਹੈ ਤੇ ਟੋਟਲ ਘਰਾਂ ਦਾ ਜਿੰਨਾ ਵੀ ਜ਼ਮੀਨ ਹੈ, 11,000 ਜਾਂ ਹੋਵੇ, 14,000 ਹੋਵੇ, ਡੀਸਾ ਨੂੰ ਕਹਿ ਦੇਣਾ ਨੇ, ਥੱਲੇ ਅਫਸਰਾਂ ਨੂੰ ਹੁਕਮ ਦੇ ਦਿੱਤੇ ਤੇ ਨਾਲ ਦੀ ਨਾਲ ਤੁਹਾਡਾ।
ਕਿਉਂ ਇੱਕ ਫਸਲ ਤੇ ਤਾਂ ਆਪਣਾ ਗੁਜ਼ਾਰਾ ਵੀ ਤੁਹਾਨੂੰ ਵੀ ਪਤਾ, ਇੱਕ ਫਸਲ ਤੇ ਆਪਣੀ ਕਣਕ ਆ ਜਾਏਗੀ, ਕਣਕ ਤੇ ਕਿੰਨਾ ਕੁ ਗੁਜ਼ਾਰਾ ਹੋਣਾ।
ਹਾਂਜੀ, ਨਹੀਂ ਭੈਣ ਜੀ, ਦੇਵਾਂਗੇ ਜੀ।
ਨਹੀਂ, ਐਤਕਾਂ
ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਭੇਜਿਆ, ਜਾ ਕੇ ਆਓ, ਇਕੱਲੇ ਇਕੱਲੇ ਘਰਾਂ ਦੇ ਉੱਥੇ ਕਹਿ ਕੇ ਆਓ ਗਦਾਵਰੀ ਹੋ ਰਹੀ ਹੈ, ਤੁਹਾਨੂੰ ਐਡਵਾਂਸ ਦੇ ਵਿੱਚ ਵੀ ਜਿਹੜਾ ਹੁਣ ਵੀ ਜਿੰਨੀ ਸਹੂਲਤ ਹੈ, ਚਾਹੇ ਆਪਣਾ ਰਾਸ਼ਨ ਪਾਣੀ ਹੈ, ਚਾਹੇ ਡੰਗਰਾਂ ਦਾ ਚਾਰਾ, ਸਾਰਾ ਦੇ ਰਹੇ ਆ। ਉਸ ਤੋਂ ਬਾਅਦ ਜਿਹੜੀ ਗਦਾਵਰੀ ਹੋਣ ਤੋਂ ਬਾਅਦ ਤੁਹਾਡੇ ਇਹ ਵੀ ਦੇਰ ਲੱਗੂਗੀ। ਅੱਜ ਹੀ ਡੀ ਸਾਹਿਬ ਨੇ ਕਿਹਾ ਵੀ ਹੋਰ ਮੁਲਾਜ਼ਮ ਵਧਾਓ। ਅੱਜ ਹੀ ਇੱਕ DRO, ਇੱਕ ਤਹਿਸੀਲਦਾਰ ਹੋਰ ਆਰਡਰ ਕਰਤੇ, ਕੱਲ੍ਹ ਉਹ ਪਹੁੰਚ ਜਾਊਗਾ ਤੇ ਜਿਹੜੀ ਤੁਹਾਡੀ ਗਦਾਵਰੀ ਨਾਲ ਦੀ ਨਾਲ ਹੋ ਕੇ ਤੁਹਾਨੂੰ ਸਮਾਨ ਪਹੁੰਚੂਗਾ ਜੀ। ਹਰ ਤੁਹਾਡੇ ਕੋਲ ਜਿਹੜੀ ਹੋਏ ਨੁਕਸਾਨ ਹੋਏ ਜਿਹੜਾ ਜਿੰਨਾ ਵੀ ਉਹ ਤੁਹਾਨੂੰ ਜੋ ਵੀ ਬਣਦਾ ਮੁਆਵਜ਼ਾ ਮਿਲੂਗਾ ਸਾਰਾ, ਇਕੱਲੇ ਇਕੱਲੇ ਘਰ ਨੂੰ ਮਿਲੂਗਾ, ਇਕੱਲੇ ਇਕੱਲਿਆਂ ਨੂੰ, ਸਾਰਿਆਂ ਨੂੰ ਦੇਵਾਂਗੇ। ਬੇਟੀ ਕੀ ਕਰਦੀ ਬੇਟਾ?
ਮੈਂ ਪੜ੍ਹਦੀ ਹਾਂ ਪਲੱਸ 2।
ਪਲੱਸ 2 'ਚ, ਠੀਕ ਹੈ ਬੇਟਾ।
ਇਹ ਵੀ ਵਿਚਾਰ ਘਰ ਕਿੱਦਾਂ ਦੀ ਬੈਠੀ ਆ ਵੈਨ, ਤੜਕੇ ਲੰਘ ਜਾਂਦੀ ਟਿੱਬੇ ਵਾਲੀ ਵੈਨ, ਟਿੱਬੇ ਲੱਗੀ ਸਕੂਲ ਸਰਕਾਰੀ।
ਨਹੀਂ, ਕੋਈ ਨਹੀਂ।
ਟਿੱਬੇ ਪੜ੍ਹਦੇ ਆ?
ਟਿੱਬੇ ਆ ਨਹੀਂ ਪੜ੍ਹਾਏ ਜਾਂਦੇ ਬੱਚੇ ਪ੍ਰਾਈਵੇਟ।
ਹਾਂਜੀ, ਹੁਣ ਤੇ ਸਰਕਾਰੀ ਸਕੂਲ ਵਧੀਆ ਕਰਤੇ ਆ।
ਨਹੀਂ, ਟਿੱਬੇ ਬਹੁਤ ਵਧੀਆ
ਹਾਂ,
ਹੁਣ ਤੇ
ਸਕੂਲ ਹੈ।
ਸਰਕਾਰੀ ਇਹ 10ਵੀਂ ਤਾਈਂ ਤੇ ਇੱਥੇ ਸੀ ਪਾਰ।
ਪੜ੍ਹਾਈ ਪੁੱਛੋ, ਹੁਣ ਤੇ ਜਿੰਨੇ ਸਕੂਲ ਵਧੀਆ ਹੁਣ ਦੀ
ਨਹੀਂ, ਟਿੱਬੇ ਬਹੁਤ ਟੌਪ ਦਾ ਸਕੂਲ।
ਹਾਂਜੀ, ਉੱਥੇ ਪਾਏ ਫਿਰ ਹੁਣ ਬੱਚੇ ਇਹ ਪਾਈ ਆ ਉੱਥੇ।
ਭੈਣ ਜੀ, ਬੱਚਿਆਂ ਨੂੰ ਪੁੱਛੋ ਵੀ ਪਹਿਲਿਆਂ ਦੀਆਂ ਸਰਕਾਰਾਂ ਸਕੂਲ ਵਧੀਆ ਸੀ ਕਿ ਹੁਣ ਸਕੂਲ ਇੰਨੇ ਵਧੀਆ ਕੀਤੇ ਆ ਸਾਰਾ, ਇਸੇ ਕਰਕੇ ਕਿ ਧੀਆਂ ਪੜ੍ਹ ਲਿਖ ਜਾਣ, ਆਪਣੀ ਜ਼ਿੰਦਗੀ ਬਣਾ ਦੇਣਗੀਆਂ।
ਹਾਂਜੀ, ਸਕੂਲ ਤੇ ਚਲੋ। ਹਾਂਜੀ ਹਾਂਜੀ, ਸਕੂਲ ਤਾਂ ਹੁਣ ਇੱਥੇ ਲੱਖ ਵਰਿਆ, ਪਹਿਲਾਂ ਬੱਚੇ ਦੂਜੇ ਲੱਖ ਵਰਿਆ ਜਾਂਦੇ ਨੇ, ਛੋਟੇ ਆ।
ਹਾਂਜੀ ਹਾਂਜੀ, ਹੁਣ ਤੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਦੀ ਲੋੜ ਹੀ ਨਹੀਂ ਹੈ, ਹੁਣ ਤੇ ਸਕੂਲ ਵਧੀਆ ਬਣਾ ਰਿਹਾ, ਹਜ਼ਾਰਾਂ ਕਰੋੜ ਰੁਪਈਆ ਸਕੂਲਾਂ 'ਚ ਲਾਇਆ।
ਤੇ ਇਹ ਚਲੋ ਅਸੀਂ ਤਾਂ ਪਾਏ ਸਰਕਾਰੀ ਆ, ਚਲੋ ਇਹ ਵੀ ਪੜ੍ਹਦੀ ਸਰਕਾਰੀ ਆ ਉੱਥੇ।
ਹਾਂਜੀ, ਨਹੀਂ ਨਹੀਂ, ਵਧੀਆ ਬੇਟਾ, ਮਿਹਨਤ ਕਰੋ, ਪੜ੍ਹਾਈ ਕਰੋ ਜ਼ਿਆਦਾ।
ਨਹੀਂ, ਇਹਨਾਂ ਦੇ ਸਕੂਲ 'ਚ ਦੋ ਵਾਰੀ ਗਿਆ ਮੈਂ।
ਹਾਂਜੀ।
ਜਾਣਦੇ ਹੋ?
ਹਾਂ।
ਨਹੀਂ, ਇਹ ਹਮੇਸ਼ਾ ਨਾਲ ਆ ਹਲਕਾ ਇੰਚਾਰਜ ਸਾਹਿਬ। ਮੈਂ ਖੁਦ, ਅਸੀਂ ਚੰਡੀਗੜ੍ਹੋਂ ਆਏ ਹਾਂ, ਮੈਂ ਇੱਥੇ ਹੀ ਹਾਂ ਜਿੰਨੇ ਦਿਨ ਤੁਹਾਡੇ ਪਾਣੀ ਥੱਲੇ ਨਹੀਂ ਜਾਂਦਾ, ਮੈਂ ਖੁਦ ਇੱਥੇ ਰਵਾਂਗਾ। ਮੈਨੂੰ ਸੀਐਮ ਸਾਹਿਬ ਨੇ ਡਿਊਟੀ ਲਾਈ ਹੈ ਕਿ ਵਿੱਚ ਰਹਿ ਕੇ ਇੱਥੇ ਪੂਰਾ ਟਾਈਮ ਤੁਹਾਡੇ 'ਚ ਹੀ ਹੈ। ਕੋਈ ਵੀ ਲੋੜ ਹੈ, ਤੁਹਾਡੇ ਨੰਬਰ ਸਾਰਿਆਂ ਦੇ ਸਾਡੇ ਕੋਲ ਆ, ਪ੍ਰਸ਼ਾਸਨ ਕੋਲ ਆ। ਪ੍ਰਸ਼ਾਸਨ ਦਾ ਨੰਬਰ ਤੁਹਾਨੂੰ ਮਿਲ ਗਏ
ਤੁਹਾਡੇ ਕੋਲ ਨੰਬਰ ਹੈਗਾ ਉਹ ਕੰਟਰੋਲ ਦਾ?
ਬੇਟਾ? ਲਿਖੋ, ਲਿਆਓ ਕਾਪੀ ਪੈਨ ਲਿਆਓ, ਆਪਣੇ ਮੋਬਾਈਲ 'ਚ ਫੀਡ ਕਰ ਲੈ।
ਕਦੇ ਕੋਈ ਲੋੜ ਪਵੇ ਨਾ, ਇੱਥੇ ਫੋਨ ਕਰੋ।
ਹੂੰ ਲਿਖਾਓ ਨੰਬਰ ਆ, ਮੈਂ ਲਿਖਾਉਣਾ, ਲਿਖ ਪੁੱਤਰ, 0882
018।
18 22।
01822 231990, 01822 231990। ਇੱਕ ਜ਼ੀਰੋ ਲਿਖ ਲਓ, 0182 0 01822 231990, 231990।
ਇਹ ਲੈਂਡਲਾਈਨ ਹੈ।
ਹਾਂ, ਲੈ ਲੈ, 24 ਘੰਟੇ ਚੱਲਦਾ।
ਹਾਂਜੀ, 24 ਘੰਟੇ ਚੱਲਦਾ ਨਾ। 01828 01828 222 169, ਇਹ ਦੋ ਨੰਬਰ ਹੈ ਬੇਟਾ।
01828 222 169। ਕਰ ਲਿਆ ਬੇਟਾ? ਬੇਟਾ, ਕੋਈ ਵੀ ਲੱਗੇ ਅੱਧੀ ਰਾਤ ਨੂੰ ਵੀ ਇਹ ਫੋਨ ਚੱਲਦੇ ਆ, ਅਫਸਰ ਬੈਠੇ ਹੋਏ ਆ, ਉਸੇ ਟਾਈਮ ਲਈ ਸਾਡੀ ਟੀਮ ਲੱਗੀ ਹੋਈ ਹੈ। ਦੇਖੋ, ਸਾਨੂੰ ਲੈ ਕੇ ਆਈ ਹੈ ਸਾਡੀ ਇਹ ਟੀਮ, ਉਸੇ ਟਾਈਮ ਪਹੁੰਚੂਗੀ। ਤੁਹਾਡੇ ਸਾਰੇ ਹੀ ਜਿਹੜੇ SDRF ਦੀ ਟੀਮ ਹੈ, ਕਿਸੇ ਚੀਜ਼ ਦੀ ਵੀ ਲੋੜ ਹੋਵੇ, ਸਰਕਾਰ ਹਮੇਸ਼ਾ ਹੀ ਨਾਲ ਹੈ। ਹਮੇਸ਼ਾ ਇਹੋ ਜਿਹੇ ਟਾਈਮ ਤੇ ਬਿਲਕੁਲ ਹੀ ਅਸੀਂ ਆਪ ਆ ਕੇ ਇੱਥੇ, ਮੈਨੂੰ ਵੀ ਬੁਲਾਓਗੇ ਤੇ ਮੈਂ ਆਪ ਆਊਂਗਾ ਅੱਧੀ ਰਾਤ ਨੂੰ ਵੀ। ਠੀਕ ਹੈ ਭੈਣ ਜੀ, ਧੰਨਵਾਦ।
ਉਹ ਇਸ ਘਰ ਗਏ ਸੀਗੇ ਆਪਾਂ ਸਿੱਧਾ?
ਉਹ ਸਾਹਮਣੇ ਵਾਲੇ ਘਰ ਚੱਲ ਪਓ।
ਠੀਕ ਹੈ ਜੀ। ਬਿਲਕੁਲ ਸਾਹਮਣੇ ਪੀਲੇ ਵਾਲੇ ਚ ਗਏ ਸੀਗੇ।
ਆ ਵੀਰੇ ਸਾਹਮਣੇ ਗਏ ਸੀ ਤੇ ਜਿੱਥੇ ਨਹੀਂ ਗਏ ਉੱਥੇ।
ਉੱਥੇ ਤੇ ਨਹੀਂ ਗਏ ਕੱਲ? ਮਾਰ ਲਓ ਛਾਲ।
ਇਹ ਸਰਪੰਚ ਸਾਹਿਬ ਦਾ ਘਰ ਹੈ, ਸਰਪੰਚ ਸਾਹਿਬ ਦਾ ਅਗਲਾ। ਉਹ ਮਾਤਾ ਹੈਗੀ ਉੱਧਰ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਹੈ ਮਾਤਾ?
ਠੀਕ, ਵੇਖ ਲਓ ਜਿਹੋ ਜਿਹਾ ਹਾਲ।
ਨਹੀਂ, ਅਸੀਂ ਦੇਖੋ ਲੱਗੇ ਹੋਏ ਆ ਮਾਤਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਤੁਹਾਡੀ ਵੱਡੀ ਵੱਡੀ ਉਮਰ।
ਦੇਖੋ, ਮੈਂ ਚੰਡੀਗੜ੍ਹ ਸਪੈਸ਼ਲ।
ਮਾਨਯੋਗ ਮੰਤਰੀ ਸਾਹਿਬ ਨੇ।
ਅੱਛਾ, ਹਾਂ, ਮੈਂ ਘੱਲਦੀ ਮੁੰਡੇ ਨੂੰ, ਮੁੰਡਾ ਹੈਗਾ।
ਹਾਂਜੀ, ਭੇਜ ਦਿਓ। ਆ ਜਾਓ ਇੱਧਰ। ਉੱਦਾਂ ਤੇ ਹਾਈਟ ਕਾਫੀ ਕੀਤੀ ਸੀ ਉਹਨਾਂ ਨੇ।
ਹਾਂਜੀ ਹਾਂਜੀ, ਇੱਥੇ ਨਹੀਂ।
ਇੱਧਰ ਨਹੀਂ ਆਇਆ।
ਕੋਰਟ 'ਚ ਚਲੀ ਕਰਦੇ ਉਹਨਾਂ ਨੂੰ ਦੋ ਦਿਨ ਜੋ ਨਿਕਲ ਜਾਣਗੇ ਫਿਰ ਅੱਗੇ।
ਚਲੋ ਜੀ। ਪਾਣੀ ਪੂਣੀ ਜਿੰਨਾ ਵੀ ਜੋ ਵੀ ਸਮਾਨ ਚਾਹੀਦਾ ਪੁੱਛ ਕੇ ਵੱਧ ਤੋਂ ਵੱਧ ਦੇ ਦਿਓ। ਕੋਈ ਬਹੁਤ ਜ਼ਿਆਦਾ ਖਰਚਾ ਕੀਤਾ ਦਰਿਆ ਦੇ ਵਿੱਚ ਬਣਾ ਕੇ ਘਰ ਹੈ।
ਫਸਲ ਬਹੁਤ ਵਧੀਆ ਹੈ ਉੱਦਾਂ ਤੇ, ਬਸ ਆ ਪਾਣੀ ਦੀ ਮਾਰ ਵੱਜਣ ਦੀ ਨਾ ਜਦੋਂ ਕਈ
ਫਸਲਾਂ
ਕਣਕ ਦਾ ਝਾੜ ਬਹੁਤ ਨਿਕਲਦਾ।
ਕਣਕ ਦਾ ਕਈ।
ਆਓ ਜੀ, ਡੀਸਾ ਆਓ ਜੀ। ਇੱਥੇ ਕਰ ਲਓ ਬਾਹਰ ਹੀ ਕੋਈ ਮੰਜੇ।
ਨਹੀਂ ਨਹੀਂ, ਬਾਹਰ ਹੀ ਬਹਿ ਜਾਣਾ ਸੀ, ਲਾਈਟ 'ਚ ਕਰੋ ਮੈਂ। ਚਲੋ ਆ ਜਾਓ, ਆ ਜਾਓ। ਆਓ ਡੀ ਸਾਹਿਬ, ਇੱਧਰ ਆ ਜਾਓ, ਇਹ ਗੱਦੇ ਤੇ ਬੈਠੋ। ਪਾਣੀ ਘਟਿਆ ਅੱਜ ਭਾਜੀ ਕੁਛ?
ਪਾਣੀ ਹਾਂਜੀ ਘਟਿਆ ਕੱਲ੍ਹ ਦਾ।
ਕੱਲ੍ਹ ਦਾ ਘਟਿਆ ਹੈ?
ਹਾਂਜੀ।
ਕਿੰਨਾ ਕੁ?
ਮਤਲਬ ਇੰਨਾ ਘਟ ਗਿਆ ਪਿਛਾਂਹ।
ਫੁੱਟ ਫੁੱਟ ਘਟ ਗਿਆ।
ਹਾਂ, ਫੁੱਟ ਘਟ ਗਿਆ।
ਲੋ ਪਾਣੀ।
ਬਸ ਸ਼ੁਕਰੀਆ, ਸ਼ੁਕਰੀਆ।
ਲੋ ਮਾਤਾ ਜੀ।
ਬਹਿ ਜਾਓ, ਆ ਜਾਓ।
ਬੈਠੇ।
ਇੱਧਰ ਆ ਜਾਓ।
ਦੇਖੋ, ਅਸੀਂ ਨਾਲ ਆ, ਕੋਈ ਜਿਹੜੀ ਵੀ ਸੇਵਾ ਪਹਿਲੇ ਦਿਨ ਤੋਂ ਚਲਾ ਰਹੇ।
ਨੰਬਰ ਹੈਗਾ ਕੰਟਰੋਲ ਦਾ?
ਹਾਂਜੀ ਹੈਗਾ।
ਨੰਬਰ ਹੈਗੇ ਨਾ ਜਿਹੜੇ ਦਿੱਤੇ?
ਹਾਂਜੀ ਹੈਗੇ ਹੈਗੇ।
ਇਹ ਮੰਤਰੀ ਸਾਹਿਬ ਨੇ ਤੇ ਮੁੰਡੀਆਂ
ਹਾਂਜੀ।
ਉਹਦਾ
ਸਾਹਿਬ, ਸਰਦਾਰ ਹਰਦੀਪ ਸਿੰਘ ਮੁੰਡੀਆਂ।
ਪਿੰਡ 'ਚ ਕਿਹੜੇ ਪਾਸੇ ਜ਼ਿਆਦਾ ਹੈਗਾ? ਜੇ ਕੋਈ ਜ਼ਿਆਦਾ ਘਰ ਉੱਧਰਲੇ ਪਾਸੇ ਦੱਸ ਦਿਓ, ਉੱਥੇ ਸਮਾਨ।
ਆਏ ਬੰਨੇ ਆ ਜੀ ਜ਼ਿਆਦਾ।
ਉਸ ਪਾਸੇ ਨਹੀਂ, ਡੀਸੀ ਸਾਹਿਬ ਨੇ ਦੱਸਿਆ ਉੱਧਰ ਜਾ ਰਿਹਾ ਸਮਾਨ ਸਾਰਾ, ਚਾਰਾ ਵੀ ਜਾ ਰਿਹਾ, ਖਾਣ ਦਾ ਰਾਸ਼ਨ ਵੀ ਜਾ ਰਿਹਾ।
ਹਾਂਜੀ। ਹਾਂਜੀ।
ਤੁਸੀਂ ਵੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਫੋਨ ਕਰ ਸਕਦੇ ਹੋ। ਬਾਕੀ ਸਪੈਸ਼ਲ ਗਦਾਵਰੀ ਵਾਸਤੇ ਆਰਡਰ ਕਰਤੇ ਆ, ਸਪੈਸ਼ਲ ਗਦਾਵਰੀ ਜਿਹੜੀ ਉਹ ਹੋ ਜਾਏਗੀ ਤੁਹਾਡੀ ਜਲਦੀ।
ਠੀਕ।
ਸਾਰਾ ਜਿਹੜਾ ਨੁਕਸਾਨ ਆ ਉਹ ਮੁਆਵਜ਼ਾ ਮਿਲੂਗਾ ਸਾਰਾ।
ਸਰ ਇਹਦੇ ਕੋਈ ਪੱਕੇ ਹੱਲ ਬਾਰੇ ਸੋਚੋ, ਹਾਦਸਾ ਵਾਲੀ ਮਾਰ ਪੈ ਜਾਂਦੀ
ਨਹੀਂ ਕਰਦੇ ਆ ਜੀ ਹੁਣ ਸਰਕਾਰ ਨਾਲ ਅਸੀਂ।
ਇਹ ਲੱਗੇ ਆ ਇੱਥੋਂ ਨਾ
ਬਹੁਤ।
ਮੰਗ ਬਹਿ ਜਾਓ, ਬਹਿ ਜਾਓ।
ਮਿੱਟੀ ਕਢਾ ਕੇ ਤੇ ਬੰਨ ਕਰਕੇ।
ਹਾਂਜੀ। ਹਾਂਜੀ। ਕੋਈ ਲਾ ਲੈ ਲਾ ਲੈ।
ਲਾਤਾ ਹੀ ਅਸੀਂ, ਉਹ ਉੱਥੇ ਪਿਆ ਬਾਹਰ ਚੱਕ ਜਾ।
ਠੀਕ ਆ ਜੀ, ਠੀਕ। ਪਾਣੀ ਪੀ ਲਓ ਇੱਕ। ਇਹ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਨਹੀਂ, ਨੁਕਸਾਨ ਤਾਂ ਨਹੀਂ ਕਰਾਂਗੇ ਅਸੀਂ।
50-55 ਕਿੱਲੇ ਥਾਂ ਲਾਇਆ ਸੀ ਝੋਨਾ,
ਇਹ
ਅੱਛਾ,
ਜਿਹੜਾ ਕਹਾਣੀ ਖਤਮ ਹੋ ਗਈ।
ਠੀਕ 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 ਹੈ।
ਇਹ ਸਰਕਾਰ ਨੇ ਕਰਨਾ ਹੱਲ, ਤੇ ਤੁਹਾਨੂੰ ਤੇ ਮਾਰ ਖਾਂਦਿਆਂ 70 ਸਾਲ ਹੋ ਗਏ ਨੇ।
ਹਾਂਜੀ। ਹਾਂਜੀ, ਬਹੁਤ ਟਾਈਮ ਹੋ ਗਿਆ ਜੀ। ਜਿਉਂ ਇੱਥੇ ਆਇਆ ਤੇ ਜਿਉਂ ਬੋਰੇ ਚੁੱਕਣ ਲੱਗੇ।
ਅਸੀਂ ਹੱਲ ਕਰਾਂਗੇ।
ਠੀਕ।
ਕਰੋ ਇਹਦਾ ਬਹੁਤ ਬਹੁਤ ਤੁਹਾਡਾ ਮਿਹਰਬਾਨੀ ਹੋਊਗੀ।
ਨਹੀਂ ਨਹੀਂ, ਅਸੀਂ ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਹਮੇਸ਼ਾ ਨਾਲ ਹੈ। ਉਹ ਕਹਿੰਦੇ, ਸੀਐਮ ਸਾਹਿਬ ਕਹਿੰਦੇ ਜਿਹੜੀ ਚੀਜ਼ ਦੀ ਲੋੜ ਆ ਲਿਖ ਕੇ ਲਿਆਓ, ਦੱਸੋ ਨਾਲ ਦੀ ਨਾਲ ਅਫਸਰਾਂ ਨੂੰ, ਸਾਨੂੰ ਦੱਸੋ।
ਹਾਂਜੀ।
ਗੋਦਾਵਰੀ ਵਾਸਤੇ ਮੇਰੇ ਕੋਲ ਰੈਵਨਿਊ ਮਹਿਕਮਾ, ਮੈਂ ਥੋੜ੍ਹੇ ਦਿਨ ਪਹਿਲਾਂ ਸਪੈਸ਼ਲ ਗੋਦਾਵਰੀ 'ਤੇ ਕਹਿ ਦਿੱਤਾ, 2 ਕਰੋੜ ਐਡਵਾਂਸ 'ਚ ਜਿਹੜਾ ਰਾਸ਼ਨ ਪਾਣੀ ਲਈ ਸਮਾਨ ਭੇਜਤਾ।
ਠੀਕ। ਠੀਕ।
SDRF ਦੀ ਟੀਮ ਲਾਈ ਹੋਈ ਪਹਿਲੇ ਦਿਨ ਤੋਂ, ਤੁਹਾਨੂੰ ਪਤਾ ਹੀ ਹੈ।
ਠੀਕ।
ਹਲਕਾ ਇੰਚਾਰਜ ਸਾਹਿਬ ਤਕਰੀਬਨ ਰੋਜ਼ ਘੁੰਮ ਰਹੇ ਇੱਥੇ ਹੀ, ਹਰ ਰੋਜ਼ ਇੱਥੇ ਹੈ।
ਜਿਵੇਂ ਠੀਕ ਹੈ। ਜਿਵੇਂ ਗੋਇੰਦਵਾਲੋਂ ਪਾਣੀ ਥੋੜ੍ਹੇ ਥਾਂ 'ਚ ਲੰਘਦਾ, ਪਾਲੀ ਵਾਲਿਆਂ ਜਿਹੜਾ ਬੰਨ੍ਹ ਮਾਰਿਆ ਉਹ ਵੀ ਮਤਲਬ ਅੱਗੋਂ
ਡੀਸੀ ਸਾਹਿਬ। ਠੀਕ ਹੈ।
ਉਧਰ ਵੀ।
10 ਕਿੱਲਿਆਂ ਦੇ ਗਾੜੀਓਂ ਦਰਿਆ ਕਰਤਾ, ਸਾਰਾ ਇਹ ਏਰੀਏ ਦੇ ਵਿੱਚ ਹੀ ਘੁੰਮੀ ਜਾਂਦਾ।
ਨਹੀਂ, ਆਪਾਂ ਨਾ ਹੁਣ ਥੋੜ੍ਹਾ ਘਰ ਦਾ ਫਿਰ ਡੀਸੈਲਟਿੰਗ ਕਰਾਉਂਦੇ। ਮੈਂ ਪਹਿਲਾਂ ਇਹ ਸਲਾਹ ਕੀਤੀ ਹੈ ਕਿ ਸੀਐਮ ਸਾਹਿਬ ਨੂੰ ਕਰਕੇ ਤੇ ਇਹਦਾ ਨਾਲ ਹੀ ਸ਼ੁਰੂਆਤ ਕਰਾਉਂਦੇ ਉਹਦੇ ਨਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਬੱਚੇ ਕਿੰਨੇ ਆ ਜੀ?
ਤਿੰਨ ਬੇਟੇ ਆ।
ਅੱਛਾ ਜੀ, ਪੜ੍ਹਦੇ ਆ?
ਹਾਂਜੀ।
ਗਏ ਸਕੂਲ ਅੱਜ?
ਸਕੂਲੇ ਗਏ।
ਠੀਕ। ਬੜੀ ਦਲੇਰੀ ਹੈ ਤੁਹਾਡੀ ਇੱਥੇ ਬੈਠ ਕੇ ਯਾਰ, ਹਿੰਮਤ ਭਰੀ ਹੋਈ।
ਹਾਂਜੀ ਹਾਂਜੀ।
ਭਾਜੀ ਆਪਣੀ ਗੱਲ ਥੋੜੀ ਸਾਡੇ ਮਤਲਬ ਕਿ ਮੇਰੇ ਵਿਆਹ ਨੂੰ 15 ਸਾਲ ਹੋ ਚੱਲੇ ਆ।
ਇਹ ਜਿਹੜੇ ਪੁਰਾਣੇ
ਹਾਂਜੀ।
ਮੈਂ ਤਾਂ ਜਦੋਂ ਵੇਖਨੀ ਇਹੋ ਹੀ ਕੁਛ ਆ, ਮਤਲਬ ਕਿ ਬਸ ਫਸਲ ਲਾਉਂਦੇ, ਖਰਚਾ ਕਰਦੇ ਆ, ਉਹ ਮਤਲਬ ਕਿ ਇੱਕ ਮਿੰਟ ਚ ਰੁੱਕ ਕੇ ਖਾ ਜਾਂਦਾ।
ਅੱਛਾ।
ਹਿਸਾਬ ਨਾਲ ਵੀ ਇਹਨਾਂ ਨੇ ਝੋਨਾ ਲਾਇਆ ਹੋਣਾ 60-70 ਕਿੱਲੇ ਲਾਇਆ ਤੇ 4.5 ਲੱਖ ਰੁਪਇਆ ਲਵਾਈ ਦਿੱਤੀ ਭਈਆਂ ਨੂੰ। ਤੇ ਆਪ ਲਾ ਲਓ ਵੀ ਚੁੱਕ ਚੁੱਕ ਕੇ ਕਰਜ਼ਾ ਆਏ ਵਾਰ ਲਾਇਆ, ਕਿੰਨਾ ਕੁ ਚਿਰ ਗੱਡੀ ਚੱਲੂ?
ਨਹੀਂ ਕਰਾਉਂਦੇ ਭੈਣ ਜੀ।
ਤੇ ਗਾਂਹ ਬੱਚੇ ਵੱਡੇ ਹੋਣੇ ਆ, ਖਰਚੇ ਵਧਣੇ ਆ। ਦੋ ਬੇਟੇ ਮੇਰੇ ਆ, ਇੱਕ ਬੇਟਾ ਮੇਰੇ ਦੇਵਰ ਦਾ ਵਾ।
ਠੀਕ ਹੈ ਜੀ।
ਵੀ ਇੱਕ ਇੱਕ ਮਤਲਬ ਕਿ ਝੋਨਾ ਕਿਤੇ ਕਿੱਲਾ ਵੀ ਬਚਿਆ ਹੋਵੇ ਨਾ, ਤਾਂ ਵੀ ਤੁਸੀਂ ਕਹਿ ਵੇਖ ਸਕਦੇ ਆ, ਕਿੱਲਾ ਵੀ ਨਹੀਂ ਕਿਤੇ ਕੁਛ ਵੀ ਨਹੀਂ।
ਨਹੀਂ, ਉਹ ਦਿਖ ਨਹੀਂ ਰਿਹਾ ਜੀ। ਨਹੀਂ ਨਹੀਂ, ਗੋਦਾਵਰੀ ਲਈ ਦੇਖੋ, ਗੋਦਾਵਰੀ
ਮਤਲਬ ਕਿ ਜਦੋਂ 2023 ਦੇ ਵਿੱਚ ਪਾਣੀ ਆਇਆ ਸੀ ਨਾ, ਸਾਡੇ ਇੱਥੇ ਇੱਥੇ ਪਾਣੀ ਸੀ। ਵੀ ਤੁਸੀਂ ਸਾਡੇ ਸਾਰੇ ਕਮਰੇ ਚੈੱਕ ਕਰ ਸਕਦੇ ਹੋ, ਸਾਡੇ ਜਿਹੜਾ ਸਮਾਨ ਅਸੀਂ ਉੱਪਰ ਕੀਤਾ ਹੋਇਆ, ਇੱਟਾਂ ਉੱਪਰ ਦੇ ਦੇ ਕਿ ਬਹੁਤ ਮੰਦਾ ਹਾਲ ਹੈ ਸਾਡਾ।
ਅੰਦਰ ਆ ਗਿਆ ਸੀ ਉਦੋਂ। ਨਹੀਂ, ਕਰਵਾ ਰਹੇ ਭੈਣ ਜੀ ਸਰਕਾਰ, ਅਸੀਂ ਦੇਖੋ ਨਾਲ ਆ, ਖੁਦ ਆਏ ਆ, ਇਸੇ ਕਰਕੇ ਆਏ ਆ ਕਿ ਕੋਈ ਵੀ ਜਿਹੜੀ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਲੋੜਾਂ ਸਾਰੀਆਂ ਪੂਰੀਆਂ ਕਰਨੀਆਂ।
ਹਾਂਜੀ।
ਗੋਦਾਵਰੀ ਲਈ ਕਹਿ ਦਿੱਤਾ।
ਸਾਡਾ ਤਾਂ ਭਾਜੀ ਇਹੀ ਆ ਵੀ ਚਲੋ ਪੱਕਾ ਹੱਲ ਹੋ ਜੇ ਨਾ।
ਨਾ ਪੱਕਾ ਹੱਲ ਭੈਣ ਜੀ ਕਰਾਉਂਦੇ ਆ ਜੀ ਹੁਣ।
ਹਾਂਜੀ, ਵੀ ਪੱਕਾ ਹੱਲ ਹੋ ਜੇ, ਨਹੀਂ ਵੀ ਜਾਂ ਕਿੱਦਾਂ ਕਿਵੇਂ ਤੁਹਾਨੂੰ ਵੀ ਪਤਾ।
ਦੇਖੋ, ਪਹਿਲਾਂ ਤਾਂ ਡੀਸੈਲਟਿੰਗ ਦੀ ਲੋੜ ਆ, ਉਹ ਕਰਵਾ ਦਾਂਗੇ। ਜਿੰਨਾ ਵੀ ਫਾਲਤੂ ਮਿੱਟੀ ਰੇਤਾ ਪਈ ਹੈ ਵਿੱਚ, ਉਹ ਖਾਲੀ ਕਰਾਉਂਦੇ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਬਾਕੀ ਵੀ ਹੱਲ ਕਰਦੇ ਆ ਜੀ।
ਹਾਂਜੀ ਹਾਂਜੀ, ਬਸ ਅਸੀਂ ਇਹੀ ਮੰਗਦੇ ਕਿ ਪੱਕਾ ਹੱਲ ਹੋ ਜੇ।
ਹੋ ਜਾਊਗਾ ਭੈਣ ਜੀ, ਕਰਾਂਗੇ। ਦੇਖੋ, ਫਿਲਹਾਲ ਜਿਹੜੀ ਹੁਣ ਔਖੀ ਘੜੀ ਆ, ਇਹਦੇ ਵਿੱਚ ਪਸ਼ੂਆਂ ਲਈ ਵੀ ਸਾਰਾ ਕੁਝ ਬੰਦੋਬਸਤ, ਚਾਰਾ ਭੇਜ ਰਹੇ ਆ।
ਹਾਂਜੀ।
ਬਹੁਤ ਸਾਰੇ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਦੀ ਲੋੜ ਆ, ਉਹ ਭੇਜ ਰਹੇ ਆ।
ਨਹੀਂ ਭਾਜੀ, ਉਹ ਤਾਂ ਬੜਾ ਧੰਨਵਾਦ ਆ ਸੰਤਾਂ ਬਹੁਤ ਕੁਛ ਕਰ।
ਦੇਖੋ, ਇਹ ਨਹੀਂ ਨਹੀਂ, ਅਸੀਂ ਭੈਣ ਜੀ ਅਸੀਂ ਆਪ ਆਏ ਆ, ਨਹੀਂ ਤੇ ਇੱਦਾਂ ਕਿੱਥੇ ਹੁੰਦਾ ਹੁੰਦਾ ਸੀ।
ਹਾਂਜੀ ਹਾਂਜੀ
ਤੇ ਤੁਸੀਂ, ਅਸੀਂ ਹਮੇਸ਼ਾ ਹੀ ਨਾਲ ਆ ਜੀ।
ਇਹ ਸਰਕਾਰ ਵੱਲੋਂ ਸਾਰਾ ਮਿਲ ਰਿਹਾ, ਪੂਰਾ ਸਾਰਾ ਕੁਝ
ਹਾਂਜੀ
ਕਾ ਸਰਕਾਰ ਵੀ ਦੇ ਰਹੀ ਹੈ।
ਹਾਂਜੀ, ਨਹੀਂ, ਸਰਕਾਰ ਵੱਲੋਂ ਭੇਜਿਆ ਜੀ ਸਾਰਾ, 2 ਕਰੋੜ ਰੁਪਈਆ ਐਡਵਾਂਸ 'ਚ ਭੇਜਿਆ।
ਸਾਰਾ।
ਅਫਸਰਾਂ ਨੂੰ, ਡੀ ਸਾਹਿਬ ਨਾਲ ਹੈ, ਐਸਐਸਪੀ ਸਾਹਿਬ ਨਾਲ ਹੈ। ਤੇ ਮਤਲਬ ਕੋਈ ਇਸੇ ਚੀਜ਼ ਦੀ ਵੀ ਕੋਈ ਲੋੜ ਹੈ, ਤੁਸੀਂ ਨਾਲ ਦੀ ਨਾਲ ਇੱਕ ਨੰਬਰ ਜਾਰੀ ਕੀਤੇ, ਨੰਬਰ ਹੈਗੇ ਨਾ ਤੁਹਾਡੇ ਕੋਲ?
ਹਾਂਜੀ, ਹੈਗੇ ਆ।
ਉਹ ਅੱਧੀ ਰਾਤ ਨੂੰ ਵੀ ਲੋੜ ਪਵੇ ਤੁਸੀਂ।
ਨਹੀਂ ਭਾਜੀ, ਇਹ ਨਹੀਂ ਹੈ ਕਿ ਨੰਬਰ ਫੋਨ ਚੱਕਦੇ ਨਹੀਂ, ਇੱਕ ਫੋਨ ਲਾਈਏ ਚੱਕਦੇ ਆ।
ਨਹੀਂ ਭੈਣ ਜੀ, ਅੱਧੀ ਤੁਸੀਂ।
ਮਤਲਬ ਕਿ ਮੈਂ ਮੌਕੇ ਦੀ ਸਰਪੰਚ ਆ, ਇੱਕ ਫੋਨ ਲਾਵਾਂ ਭਾਜੀ ਨੂੰ ਬੁਲਾਵਾਂ ਵੀ ਚੱਕਦੇ ਆ। ਜੇ ਮੰਨ ਲਓ ਐਸਡੀਐਮ ਵਗੈਰਾ ਫੋਨ ਚੱਕਦੇ, ਇਹ ਨਹੀਂ ਕਹਿਣਾ ਕਿ ਨਹੀਂ ਚੱਕਦੇ, ਅਸੀਂ ਖਾ ਕੇ ਆਰਾਮ ਕਰੀਏ ਕਿ ਸਾਡੀ ਸੁਣਦੇ ਨਹੀਂ ਆ।
ਹਾਂਜੀ।
ਸੁਣਦੇ ਨਹੀਂ ਤਾਂ ਭਾਜੀ ਤੁਹਾਨੂੰ ਇਹ ਗੱਲ ਕਹਿੰਦੇ ਪਏ ਕਿ ਸਾਡਾ ਹੱਲ ਹੋਵੇ, ਠੀਕ ਆ ਨਾ? ਵੀ ਹੱਲ ਹੋਵੇ, ਇਹ ਨਹੀਂ ਕਹਿਣਾ ਵੀ ਸਾਡੀ ਸੁਣਦੇ ਨਹੀਂ, ਕਰਦੇ ਨਹੀਂ ਆ। ਸੁਣਦੇ ਆ, ਮੌਕੇ ਤੇ ਸੁਣਦੇ ਪਏ ਆ। ਇਹ ਨਹੀਂ ਵੀ ਫੋਨ ਇੱਕ ਲਾਈਦਾ ਇੱਕ ਹੀ ਵਾਰੀ ਚੱਕਦੇ ਆ।
ਨਹੀਂ ਨਹੀਂ, thank you.
ਇਹ ਨਹੀਂ ਹੈਗਾ ਵੀ ਨਹੀਂ ਕਰਦੇ।
ਦੇਖੋ ਭੈਣ ਜੀ, ਅਸੀਂ ਚਾਹੇ ਪ੍ਰਸ਼ਾਸਨ ਹੈ ਚਾਹੇ ਸਰਕਾਰ ਹੈ, ਅਸੀਂ ਸਾਰੇ ਸੇਵਾਦਾਰ ਬਣ ਕੇ ਲੱਗੇ, ਸੇਵਾ ਲਈ ਹੋਈ ਹੈ। ਮੁੱਲ ਕਹਿ ਮੁੱਲ ਕੋਈ ਮੁੱਲ ਨਹੀਂ ਲਈ, ਆਪ ਮੰਗ ਕੇ ਸੇਵਾ ਲਈ।
ਹਾਂਜੀ
ਜੇ ਅਸੀਂ ਨਹੀਂ ਸੇਵਾ ਕਰਾਂਗੇ, ਕੌਣ ਕਰੂਗਾ?
ਹਾਂਜੀ ਹਾਂਜੀ ਭਾਜੀ।
ਅਸੀਂ ਹਮੇਸ਼ਾ ਹੀ ਪਰਮਾਤਮਾ ਇਹੋ ਜਿਹੀ ਬਿਪਤਾ ਨਾ ਲਿਆਵੇ, ਇਸ ਔਖੀ ਘੜੀ ਦੇ ਵਿੱਚ ਨਾਲ ਖੜ੍ਹੀ ਹੈ ਸਰਕਾਰ। ਮੁੱਖ ਮੰਤਰੀ ਸਾਹਿਬ ਆਪ, ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਵੀ ਉੱਥੇ ਰਹਿਣਾ ਜਿੰਨੇ ਦਿਨ ਪਾਣੀ ਨਹੀਂ ਘਟਦਾ, ਗੋਦਾਵਰੀਆਂ ਨਹੀਂ ਹੋ ਜਾਂਦੀਆਂ। ਅਤੇ ਮੇਰੀ ਡਿਊਟੀ ਇੱਥੇ ਲੱਗੀ ਹੈ। ਇੱਥੇ ਨਾਲ ਰਹਿ ਕੇ, ਤੁਹਾਡੇ ਵਿੱਚ ਰਹਿ ਕੇ ਸਾਰੇ ਇਕੱਲੇ ਇਕੱਲੇ ਘਰ ਜਾਵਾਂਗੇ।
ਹਾਂਜੀ
ਤੁਹਾਡੀ ਹੈਲਪ ਵਾਸਤੇ ਅਫਸਰ ਸਾਹਿਬਾਨਾਂ ਨੂੰ ਕਹਿ ਦਿੱਤਾ ਵੀ ਕਿਸੇ ਚੀਜ਼ ਦੀ ਲੋੜ ਹੈ ਪੂਰੇ ਪਿੰਡ ਨੂੰ, ਤੁਸੀਂ ਤੁਹਾਡੇ ਨੂੰ ਤੁਹਾਨੂੰ ਫੋਨ ਆਉਂਦੇ ਹੋਣਗੇ।
ਹਾਂਜੀ
ਜੇ ਕਿਸੇ ਘਰ ਤੋਂ ਤੁਹਾਨੂੰ ਫੋਨ ਆ ਜਾਏ, ਤੁਸੀਂ ਡੀਸੀ ਸਾਹਿਬ ਨੂੰ ਫੋਨ ਕਰ ਦਿਓ।
ਹਾਂਜੀ ਹਾਂਜੀ।
ਜਿਵੇਂ ਬਾਪੂ ਹੋਣੀ ਆ, ਪੈਲੀ ਜਿਵੇਂ ਉਹਨਾਂ ਦੇ ਨਾਂ ਹੀ ਤੁਰੀ ਆਉਂਦੀ, ਜਿਵੇਂ ਅਸੀਂ ਦੋ ਭਰਾ ਵਾਂ ਤੇ 20-20 22-22 ਕਿੱਲੇ ਪੈਲੀ ਆ, ਬਾਪੂ ਦੇ ਨਾਂ ਹੀ ਤੁਰੀ ਆਉਂਦੀ ਹੈ।
ਹਾਂਜੀ,
ਤੇ ਮਤਲਬ ਤੁਸੀਂ ਪਾਲਿਸੀ ਲਾ ਤੀ ਵੀ 5 ਕਿੱਲਿਆਂ ਤੱਕ
ਕਰਵਾ ਦਿਓ।
ਦੇਣੇ ਆ ਪੈਸੇ ਤੇ ਉਦੋਂ ਉੱਤੇ ਨਹੀਂ ਦੇਣੇ।
ਹਾਂਜੀ,
ਇਹ ਵੀ ਕੰਮ ਬੜਾ ਔਖਾ। ਪੈਲੀ ਅਜੇ ਬਾਪੂ ਦੇ ਨਾਂ ਹੀ ਆ।
ਇਹ ਕਰਵਾ ਦਿਓ, ਦੇਖ ਕੇ ਕਰਵਾ ਲਓ, ਕਰਵਾ ਚੈੱਕ ਕਰਾ ਕੇ ਕਰਾ ਲਓ।
ਠੀਕ ਹੈ, ਚੈੱਕ ਕਰਾ ਲੈਂਦੇ ਸਰ।
ਇਹ ਨਾ ਭਾਜੀ ਮਿਹਨਤ ਬਹੁਤ ਜ਼ਿਆਦੀ ਆ, ਮਤਲਬ ਕਿ ਸਾਨੂੰ ਪਤਾ ਨਾ ਵੀ ਬਹੁਤ ਖਪਦੇ ਆ, ਖਰਚੇ ਬਹੁਤ ਆ ਭਾਜੀ, ਤੁਸੀਂ ਆਪ ਸਿਆਣੇ ਹੋ, ਠੀਕ ਆ ਨਾ।
ਹਾਂਜੀ।
ਵੱਢਣ ਦਾ ਮੌਕਾ ਆਉਂਦਾ ਤੇ ਉਦੋਂ ਮੈਂ ਭੌਂ
ਤੇ
ਅਸੀਂ ਤੇ ਆਪ ਇੱਥੇ ਦੇਖੇ ਨੇ ਕਿੱਦਾਂ ਦੇ
ਹੱਸਦਾ ਜ਼ੋਰ ਕਰਾਉਂਦੇ
ਹਾਂਜੀ
ਝੋਨੇ ਸੀ, ਉਹ ਤੇ
ਹਾਂ,
ਹਾਂਜੀ,
ਸਾਨੂੰ ਦੱਸਣ ਦੀ ਲੋੜ ਨਹੀਂ ਆ, ਸਾਰਾ ਐਂ ਹਰਿਆ ਭਰਿਆ ਸੀਗਾ
ਨਾ।
ਮਤਲਬ ਕਿ ਜਿੰਨੀ ਉਮੀਦ ਹੁੰਦੀ ਆ ਨਾ, ਆਪਾਂ ਪੁੱਤਾਂ ਵਾਂਗੂ ਫਸਲ ਪਾਲਦੇ ਆ, ਠੀਕ ਆ, ਆਪਣੀ ਇੱਕ ਇੱਕ ਆਸ ਲਾਈ ਹੁੰਦੀ ਆ ਆਪਾਂ ਕਿ ਚਲੋ ਵੀ ਜੋ ਆਪਾਂ ਫਸਲ ਤੋਂ ਕਰ ਲਾਂਗੇ।
ਪੂਰਾ।
ਜਦੋਂ ਫਸਲ ਹੀ ਨਹੀਂ ਰਹਿੰਦੀ ਗੀ, ਫਿਰ ਮੰਨ ਲਓ ਬੰਦਾ ਇੱਕ ਮਤਲਬ ਕਿ ਜਿਉਂਦਾ ਤੁਰਿਆ ਫਿਰਦਾ ਪਰ ਉਹ ਮਰਿਆ ਬਰਾਬਰ ਹੈ।
ਨਹੀਂ ਭੈਣ ਜੀ, ਅਸੀਂ ਨਾਲ, ਟੈਨਸ਼ਨ ਨਾ ਲਓ,
ਹਾਂਜੀ
ਦੋ ਬੰਦੇ ਸੀ ਜਿੱਦਣ ਦੇ ਪਾਣੀ ਆਇਆ ਤਾਂ ਉਦਣ ਦੇ ਚਲੇ ਗਏ
ਤੁਹਾਡਾ ਸਾਰਾ ਹੀ ਨੁਕਸਾਨ ਭਰਾਵਾਂਗੇ ਪੂਰਾ ਨਾਲ ਹੋ ਕੇ।
ਹਾਂਜੀ
ਕਿਸੇ ਤਰ੍ਹਾਂ ਸਰਪੰਚ ਸਾਹਿਬ ਤੁਸੀਂ ਸਗਾ ਤਗੜੇ ਹੋਵੋ, ਬਾਕੀਆਂ ਨੂੰ ਵੀ ਹੌਸਲਾ ਦੇਵੋ।
ਮੇਰੇ ਨਾਲ ਲੱਗੇ, ਮਤਲਬ ਨਾਲ ਖਾਦ ਪਾਉਣੀ, ਸਪਰੇਅ ਕਰਨੀ।
ਹਾਂਜੀ, ਮੈਂ ਤਾਂ
ਤੁਸੀਂ ਇਕੱਲੇ ਇਕੱਲੇ ਜਿਹੜੇ ਪਰਿਵਾਰ ਹੈ, ਇਕੱਲੇ ਇਕੱਲੇ ਘਰ ਨੂੰ ਫੋਨ ਕਰੋ ਵੀ ਸਰਕਾਰ।
ਮੈਂ ਤਾਂ ਹੌਸਲਾ ਵੀ ਬਹੁਤ ਭਾਜੀ, ਮਤਲਬ ਕਿ ਤੁਸੀਂ ਹੁਣ ਆਏ ਹੋ, ਸਾਡੀ ਖਬਰ ਲੈਣ ਆਏ ਹੋ, ਸਿਰਫ ਉਹ ਤਾਂ ਮੇਰੇ ਕੋਲੇ ਰੋਂਦੇ, ਮੈਂ ਤਾਂ ਤੁਹਾਡੇ ਕੋਲ ਹੀ ਰਹੂੰਗੀ ਨਾ ਵੀ ਸਾਡਾ ਵੀ ਹੱਲ ਕਰੋ, ਹਨਾ।
ਨਹੀਂ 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 ਭੈਣ ਜੀ, ਦੱਸੋ ਤੁਸੀਂ ਦੇਖੋ ਆਪਣਾ ਸਾਡੀ ਭੈਣ ਹੋ, ਕੋਈ ਵੀ ਕੰਮ ਹੈ ਕੋਈ ਕਿਸੇ ਨੂੰ ਦੱਸੋ, ਜੇ ਨਾ ਹੱਲ ਹੋਵੇ ਤੁਸੀਂ ਸਿੱਧਾ ਮੈਨੂੰ ਫੋਨ ਮਾਰੋ, ਤਾਂ ਵੀ ਚੱਕਾਂਗੇ ਅਸੀਂ।
ਹਾਂਜੀ ਹਾਂਜੀ, ਇਹ ਤਾਂ ਤੁਹਾਡੀ ਗੱਲ ਸਹੀ ਹੈ।
ਹਾਂਜੀ।
ਚਲੋ ਸਰਪੰਚ ਹੁੰਦਾ ਪਿੰਡ ਦਾ ਹੁੰਦਾ ਵੀ ਜੇ ਕੋਈ ਲੋੜ ਹੈ ਆਪਾਂ ਹਾਜ਼ਰ ਤੇ ਖੜਦੇ ਆ, ਪਰ ਤੁਸੀਂ ਸਾਡੀ ਸਾਰ ਲੈ ਲੈਣਾ, ਅਸੀਂ ਤੁਹਾਨੂੰ ਦੱਸਣਾ ਵੀ ਸਾਨੂੰ ਆਹ ਪ੍ਰੋਬਲਮ ਹੈ, ਵੀ ਜਿਵੇਂ ਮੈਂ ਉਹਨਾਂ ਦੇ, ਮੈਨੂੰ ਤੁਹਾਡੇ ਤੇ ਆਸ।
ਨਹੀਂ ਦੇਖੋ ਜੀ ਅਸੀਂ ਹਾਂਜੀ, ਦੇਖੋ ਚਾਹੇ ਸਰਪੰਚ ਹੈ ਚਾਹੇ ਮੰਤਰੀ ਹੈ, ਹਰ ਸੇਵਾਦਾਰ, ਅਸੀਂ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ ਤੇ ਲੋਕਾਂ ਨੇ ਸਾਡੇ ਤੋਂ
ਹਾਂ ਹਾਂਜੀ ਹਾਂਜੀ
ਹਾਂਜੀ, ਗੁੱਡ ਆਫਟਰਨੂਨ।
ਉਮੀਦਾਂ ਨੇ, ਜੇ ਅਸੀਂ ਨਹੀਂ ਪੂਰੀਆਂ ਕਰਾਂਗੇ ਕੌਣ ਕਰੂਗਾ ਜੀ?
ਹਾਂਜੀ, ਬਸ ਆਹ ਗੱਲ ਹੁੰਦੀ ਹੈ
ਹਾਂਜੀ, ਨਹੀਂ ਅਸੀਂ
मैं बिल्कुल पहचान लिया भाई साहब, बिल्कुल बिल्कुल ऐसे
ਕੋਈ ਨਹੀਂ ਭੈਣ ਜੀ, ਅਸੀਂ ਗਰਦਾਵਰੀ ਕਰਾ ਕੇ ਉਸ ਤੋਂ ਬਾਅਦ ਫੇਰ ਆਉਂਦੇ ਹਾਂ ਮੈਂ।
ਜਿਵੇਂ ਇੱਥੇ ਅਸੀਂ
बस बढ़िया, इधर
ਤੁਸੀਂ ਪਹਿਲਾਂ
ਜਾਂਦੇ ਰਹੇ ਆ ਮਤਲਬ ਹਰੀ ਘੈੜ ਤੇ, ਪਤਾ ਨਹੀਂ ਉਹ ਕਿਹੜੇ ਹਿਸਾਬ ਨਾਲ ਉੱਥੇ ਨਿਸ਼ਾਨ ਲਾਏ ਆ ਲਿਖ ਕੇ, ਉੱਥੇ ਇਹਨਾਂ ਦਾ ਪਾਣੀ ਪੂਰਾ ਨਹੀਂ ਹੁੰਦਾ ਤਾਂ ਇੱਥੇ ਖੱਤਿਆਂ ਦੇ ਵਿੱਚ ਪਾਣੀ ਫਿਰਨ ਲੱਗ ਪੈਂਦਾ।
बाढ़ में घूम रहे हैं, हैं? तो इधर मेरे हलके में कोई कोई बात नहीं है, मैं करता हूँ।
ਇਹ ਵੀ ਕੋਈ।
ਡੀਸੈਲਟਿੰਗ ਦੀ ਲੋੜ ਹੈ, ਡੀਸੈਲਟਿੰਗ ਕਰਾਉਂਦੇ ਹਾਂ ਫਟਾਫਟ।
मिनिस्टर आए हुए हैं उधर सारे ना, इन्वेस्टिगेशन आई हुई है, इधर बाढ़ आया हुआ काफी।
ਜਿਹੜਾ ਇਹਦਾ ਇਸ ਤੋਂ ਬਾਅਦ ਨਾ ਮੈਂ ਮਰਿੰਦਰ ਗੋਇਲ ਜੀ ਨਾਲ ਕੱਲ੍ਹ ਕਹਿ ਗਏ ਹਾਂ, ਮੰਤਰੀ ਸਾਹਿਬ ਨਾਲ ਗੱਲ ਹੋਈ ਹੈ, ਜਿਹੜੇ ਸਾਡੇ ਮੰਤਰੀ ਬਰਿੰਦਰ ਗੋਇਲ ਜੀ ਕੱਲ੍ਹ ਵੀ ਆਏ ਸੀ, ਉਹ ਵੀ ਆਏ ਤੇ ਉਹ ਡੀ
ਹਾਂਜੀ ਹਾਂਜੀ,
2025 ਦੇ ਵਿੱਚ ਭਾਜੀ ਇੰਨੀ ਕੁ ਰੇਤਾ ਪੈ ਗਈ ਸੀ ਨਾ, ਲੋਕ ਇੰਨੇ ਔਖੇ ਹੋ ਗਏ ਸੀ ਨਾ, ਇੰਨੇ ਔਖੇ ਹੋ ਗਏ ਜਾਂ ਕਿਤੇ 23 ਦੇ ਵਿੱਚ 25 ਦੇ ਹੋਣਾ।
23 ਦੇ ਵਿੱਚ।
ਮੰਨ ਲਓ ਜਿਨ੍ਹਾਂ ਦੇ ਰੇਤਾ ਵੀ ਪੈ ਗਈ ਆ, ਮੰਨ ਲਓ ਹੁਣ ਇੰਨਾ ਖਰਚਾ ਵਿਚਾਰਿਆਂ ਪਹਿਲਾਂ ਕੀਤਾ, ਹੁਣ ਮੁੜ ਕੇ ਮਤਲਬ ਕਿ ਇੱਕ ਹਿਸਾਬ ਦਾ ਮਰਿਆ ਬਰੋਬਰ ਹੀ ਬੰਦਾ ਉਹ 23 ਦੇ ਬਰੋਬਰ। ਜਦੋਂ ਹੋਏ ਨਾ, ਕਈ ਘਰ ਸਾਡੇ ਉੱਠ ਗਏ ਵੀ ਕਈਆਂ ਦਾ ਕੀ ਬਹੁਤ ਮੰਦਾ ਹਾਲ ਹੋਇਆ ਵਾ।
ਹਾਂਜੀ
ਅਸੀਂ ਤੇ ਤੁਹਾਨੂੰ ਇਹ ਕਹਿੰਦੇ ਸੀ ਵੀ ਕੱਢ ਲਓ,
ਹਾਂਜੀ
ਅਸੀਂ ਤੁਹਾਨੂੰ ਰੋਕਿਆ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਖੁੱਲੀ ਰੇਤਾ ਨਹੀਂ ਸੁੱਟੀ।
ਅਸੀਂ ਤੇ ਸਾਰਿਆਂ ਨੂੰ ਕਹਿ ਦਿੱਤਾ ਸੀ, SHO ਨੂੰ ਸਾਰਿਆਂ ਨੂੰ ਕਹਿ ਦਿੱਤਾ ਸੀ ਵੀ ਚਲੋ ਆਪਣਾ ਗੁਜ਼ਾਰਾ ਕਰੋ, ਨਾਲੇ ਤੇ ਰੇਤਾ ਨਿਕਲ ਜਾਵੇ, ਹੈਨਾ।
ਹੂੰ।
ਹਾਂਜੀ
ਤੇ ਅਸੀਂ ਬਸ ਆਹ ਵੱਡੇ ਮਗਰਮੱਛਾਂ ਨੂੰ ਰੋਕਦੇ ਸੀਗੇ, ਬਾਕੀ ਤੇ।
ਹਾਂਜੀ ਹਾਂਜੀ।
ਇਹ ਵੀ ਤੁਹਾਨੂੰ ਪਤਾ ਵਾ ਕਿ ਸੰਦਾਂ 'ਚ ਵੀ ਤੇਲ ਨਹੀਂ ਪੈਂਦਾ।
ਕੋਈ ਨਹੀਂ ਜੀ, ਐਸਐਸਪੀ ਨਾਲ ਸਾਹਿਬ ਨਾਲ ਹੈ, ਡੀਸੀ ਕੋਈ ਵੀ ਤੁਸੀਂ ਬਾਅਦ ਚ ਕਿਸੇ ਤਰ੍ਹਾਂ ਦੀ ਵੀ ਲੋੜ ਆ ਜਿਹੜੀਆਂ ਕਹਿ ਨਹੀਂ ਸਕਦੇ, ਮੈਂ ਤੁਸੀਂ ਸਮਝ ਹੀ ਗਏ, ਉਹ ਕਰਾ ਦਾਂਗੇ।
ਹਾਂਜੀ।
ਤਗੜੇ ਹੋ ਕੇ ਕਰੋ ਤੁਸੀਂ।
ਚਾਹ ਬਣੀ।
ਨਹੀਂ, ਚਾਹ ਨਹੀਂ, ਚਾਹ ਭੈਣ ਜੀ ਨਹੀਂ, ਨਹੀਂ।
ਬਹਿ ਜਾਓ, ਬਣ ਗਈ ਚਾਹ ਕੇ।
ਉਹ ਚਾਹ ਖਾ ਮਹਾਰਾਜ ਅਸੀਂ ਤੇ ਨਹੀਂ ਨਹੀਂ, ਦੇਖੋ ਸਰਪੰਚ ਤਾਂ ਹੀ ਬਣਦਾ ਜੀ, ਸਰਪੰਚ ਸਾਹਿਬ।
ਸਾਡੀ ਸਾਰ ਲੈਣ ਆਏ ਹੋ, ਠੀਕ ਆ, ਧੰਨਵਾਦ। ਸਾਨੂੰ ਵੀ ਥੋੜੀ ਆਸ ਬੱਝੀ ਆ ਕਿ ਸਾਡਾ ਕੋਈ ਹੱਲ ਹੋਊਗਾ, ਠੀਕ ਹੈ ਨਾ।
ਨਹੀਂ ਭੈਣ ਜੀ, ਨਾਲ ਆ ਬੱਚੇ।
ਤੁਹਾਨੂੰ ਹਾਂਜੀ ਵੀ ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ, ਕੋਈ Thank you ਭੈਣ ਜੀ।
ਹਾਂ। ਧੰਨਵਾਦ।
ਆ ਜਾਓ ਡੀਸੀ। ਚਲੋ ਬੇਟਾ, ਸਕੀਆਂ ਭੈਣਾਂ?
ਨਹੀਂ, ਸਕੀਆਂ ਭੈਣਾਂ ਨਹੀਂ ਆ ਅਸੀਂ।
ਬਾਪ ਰਹਿਣਾ ਇਦਾਂ ਹੀ ਹੈ।
ਮੈਂ ਮਾਝੇਵਾਲ ਦੀ ਹਾਂ, ਇੱਧਰ ਦੀ ਹੈ।
ਤੁਸੀਂ ਮਾਝੇ ਤੋਂ?
ਹਾਂਜੀ, ਮੈਂ ਮਾਝੇ ਤੋਂ, ਆਪਣੀ ਪੱਟੀ ਵਾਲੀ ਸਾਈਡ ਦੁੱਬਲੀ।
ਤੁਸੀਂ ਭੈਣ ਜੀ ਇੱਥੋਂ ਹੀ?
ਹਾਂਜੀ।
ਅੱਛਾ, ਤੇ ਲੱਗਦੀਆਂ ਸਕੀਆਂ ਭੈਣਾਂ ਤੁਸੀਂ।
ਹਾਂਜੀ, ਨਹੀਂ, ਇਹ ਆਪਣੇ ਇੱਧਰ ਮੱਖੂ ਵਾਲੀ ਸਾਈਡ ਤੋਂ।
ਚਲੋ ਠੀਕ ਹੈ ਭੈਣ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਦੇਖਿਓ ਬੇਟਾ। ਸੋ ਅੱਜ ਸੁਲਤਾਨਪੁਰ ਲੋਧੀ ਵਿਖੇ ਚੀਮਾ ਸਾਹਿਬ ਹਲਕਾ ਇੰਚਾਰਜ ਸਾਹਿਬ ਨਾਲ ਲੈ ਕੇ, ਡੀਸੀ ਸਾਹਿਬਾਨ, ਐਸਐਸਪੀ ਸਾਹਿਬ ਨਾਲ ਲੈ ਕੇ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ, ਉਹ ਘਰ ਘਰ ਜਾ ਕੇ ਉਹਨਾਂ ਦੀ ਮਦਦ ਲਈ ਉਹਨਾਂ ਨੂੰ ਮਿਲੇ ਆ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਧੰਨਵਾਦ ਕੀਤਾ ਕਿ ਪਹਿਲੀ ਸਰਕਾਰ ਦੇ ਮੰਤਰੀ ਆ ਜਿਹੜੇ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੇ ਦੁੱਖ ਦਰਦ ਦੇ ਵਿੱਚ ਖੜ੍ਹੇ ਆ। ਸੋ ਇੱਥੋਂ ਤੱਕ ਕਿ ਉਹਨਾਂ ਦੇ ਰਾਸ਼ਨ ਪਾਣੀ ਦੇ ਨਾਲ ਨਾਲ ਉਹਨਾਂ ਦੇ ਚਾਰੇ, ਡੰਗਰਾਂ ਦੇ ਚਾਰੇ ਦਾ ਵੀ ਜਿਹੜਾ ਪੂਰਾ ਬੰਦੋਬਸਤ ਕੀਤਾ ਗਿਆ। ਨਾਲ ਦੀ ਨਾਲ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਹੈ, ਗੋਦਾਵਰੀ ਜਿਹੜੀ ਆ ਉਹ ਸਪੈਸ਼ਲ ਗੋਦਾਵਰੀ ਦੀ ਜਿਹੜੀ ਮਨਜ਼ੂਰੀ ਦਿੱਤੀ ਹੈ ਕਿ ਸਭ ਸਪੈਸ਼ਲ ਗੋਦਾਵਰੀ ਜਲਦ ਤੋਂ ਜਲਦ ਕਰਾ ਕੇ ਜਿਹੜਾ ਸਾਡੇ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਇਹਨੂੰ ਪੂਰਾ ਕੀਤਾ ਜਾਵੇ। ਸੋ 2 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਐਡਵਾਂਸ ਦੇ ਵਿੱਚ ਲੋਕਾਂ ਦੀ ਮਦਦ ਵਾਸਤੇ ਭੇਜੀ ਗਈ ਹੈ। ਸੋ ਮੈਡੀਕਲ ਟੀਮਾਂ ਸਾਰੀਆਂ ਅਲੱਗ-ਅਲੱਗ ਜਗ੍ਹਾ ਤੇ ਬਿਠਾ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਆਰਡੀਐਫ ਦੀ ਟੀਮ ਜਿਹੜੀ ਸਾਡੀ ਐਸਡੀਆਰਐਫ ਦੀ ਟੀਮ ਜਿਹੜੀ ਉਹ ਲੱਗੀ ਹੋਈ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਹਮੇਸ਼ਾ ਨਾਲ ਹੋ ਕੇ ਸੇਵਾ ਲਈ ਖੜ੍ਹੇ ਹਾਂ। ਸੋ ਸਾਰੇ ਆਪਣੇ ਨੰਬਰ ਜਾਰੀ ਕੀਤੇ ਗਏ ਆ, ਜਿਹੜੇ ਹਰ ਘਰ ਨੂੰ ਉਹ ਨੰਬਰ ਉਪਲਬਧ ਕਰਾਏ ਗਏ ਕਿ ਜੇ ਕਿਤੇ ਰਾਤ ਬਰਾਤ ਵੀ ਕਿਤੇ ਵੀ ਲੋੜ ਪੈਂਦੀ ਹੈ ਤੇ ਉਹ ਤੁਸੀਂ ਫੋਨ ਕਰ ਸਕਦੇ ਹੋ। ਤੇ ਉਹ ਸਰਪੰਚ ਸਾਹਿਬ ਨੇ ਦੱਸਿਆ ਕਿ ਅਸੀਂ ਰਾਤ ਨੂੰ ਵੀ ਇਹ ਨੰਬਰਾਂ 'ਤੇ ਫੋਨ ਕਰਕੇ ਦੇਖ ਲਿਆ ਤੇ ਫੋਨ ਚੱਕਦੇ ਆ, ਸਾਡੀ ਮਦਦ ਲਈ ਆਉਂਦੇ ਆ। ਸੋ ਸਰਕਾਰ ਜਿਹੜੀ ਆ ਜਿੰਨੀ ਦੇਰ ਇਹ ਪਾਣੀ ਥੱਲੇ ਨਹੀਂ ਜਾਂਦਾ, ਇਹਨਾਂ ਲੋਕਾਂ ਦੇ ਨਾਲ ਇਹਨਾਂ ਦੀ ਹਰ ਮਦਦ ਲਈ ਖੜ੍ਹੀ ਆ। ਤੇ ਮੈਂ ਖੁਦ, ਮੇਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਗਾਈ ਆ ਕਿ ਕਰਤਾਰਪੁਰ ਸਾਹਿਬ ਵਿਖੇ, ਸੁਲਤਾਨਪੁਰ ਲੋਧੀ, ਜਿਹੜੇ ਜਿਹੜੇ ਇਸ ਹਲਕਿਆਂ 'ਚ ਪਾਣੀ ਆਇਆ ਤੇ ਉੱਥੇ ਮੈਂ ਇੱਥੇ ਰਹੂੰਗਾ ਤੇ ਸਾਰਿਆਂ ਦੇ ਨਾਲ ਨਾਲ ਰਹਿ ਕੇ ਲੋਕਾਂ ਦੇ ਜਿਹੜੇ ਇਸ ਔਖੀ ਘੜੀ ਦੇ ਵਿੱਚ।